ਵਿੱਚ ਕਿਸਾਨ ਅੰਦੋਲਨ ਦੇ ਦੌਰਾਨ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੀ ਮਜ਼ਦੂਰ ਆਗੂ ਨੌਦੀਪ ਦੇ ਘਰ ਐਨਆਈਏ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਸ਼੍ਰੀ ਮੁਕਤਸਰ ਸਾਹਿਬ ਦੀ ਤਹਿਸੀਲ ਮਲੋਟ ਦੇ ਥਾਣਾ ਲੱਖੇਵਾਲੀ ਅਧੀਨ ਆਉਂਦੇ ਪਿੰਡ ਗੰਦੜ ਦੀ ਨਿਵਾਸੀ ਨੌਦੀਪ ਕੌਰ ਪੰਜਾਬ ਦੀ ਅਜਿਹੀ ਨੌਜਵਾਨ ਮਜ਼ਦੂਰ ਆਗੂ ਜਿਸ ਨੇ ਕਿ ਕਿਸਾਨ ਅੰਦੋਲਨ ਦੇ ਵਿੱਚ ਵੱਡਾ ਯੋਗਦਾਨ ਪਾਇਆ ਸੀ। ਕਿਸਾਨ ਅੰਦੋਲਨ ਦੇ ਦੌਰਾਨ ਨੌਦੀਪ ਕੌਰ ਨੂੰ ਹਰਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਦੀ ਸੈਕਸੁਅਲ ਹਰਾਸਮੈਂਟ ਦੇ ਮਾਮਲੇ ਦੇ ਚਲਦਿਆਂ ਪੂਰੀ ਦੁਨੀਆ ਦੇ ਵਿੱਚ ਉਸ ਦੀ ਚਰਚਾ ਵੀ ਹੋਈ ਸੀ। ਜਿਉਂ ਹੀ ਨੌਦੀਪ ਕੌਰ ਦੇ ਘਰ ਐਨਆਈਏ ਦੀ ਰੇਡ ਦੀ ਖਬਰ ਮਜ਼ਦੂਰ ਜਥੇਬੰਦੀਆਂ ਨੂੰ ਲੱਗੀ ਤਾਂ ਉਸ ਦੇ ਘਰ ਇਹ ਜਥੇਬੰਦੀਆਂ ਪਹੁੰਚ ਗਈਆਂ ਤੇ ਵਿਰੋਧ ਜਤਾਉਣ ਲੱਗੀਆਂ ਕਿ ਮਜ਼ਦੂਰਾਂ ਦੇ ਪਰਿਵਾਰਾਂ ਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ ਹੈ। ਕਿਸਾਨ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਣ ਵਾਲੀ ਨੌਦੀਪ ਮੁੜ ਤੋਂ ਚਰਚਾ ਦੇ ਵਿੱਚ ਆ ਗਈ ਹੈ।
ਆਪਣਾ ਜਿਹੜਾ ਪੰਜਾਬ, ਜਿਹੜੇ ਜਾਗਰੂਕ ਲੋਕ ਹੈਗੇ ਆ, ਉਹਨਾਂ ਨੂੰ ਸ਼ਾਂਤ ਕੀਤਾ ਜਾਵੇ। ਪਹਿਲਾਂ ਹੀ ਡਰ ਦਾ ਮਾਹੌਲ ਬਣਾ ਦਿਓ, ਕਿਉਂਕਿ ਜਿਹੜੀ ਉਗਰਾਹਾਂ ਜਥੇਬੰਦੀ ਹਜੇ ਤਾਂ ਨਾਲ ਹੈ ਨੀ ਗੀ, ਹਜੇ ਉਹਨੇ ਭੀੜ ਨਹੀਂ ਦਿਖਾਈ। ਜਿਹੜੇ ਮਜ਼ਦੂਰ ਇਕੱਠੇ ਹੋ ਜਾਣ ਨਾ, ਤੇ ਮਜ਼ਦੂਰ ਦੀ ਤੇ ਕਿਸਾਨ ਦੀ ਤਾਕਤ ਸਭ ਤੋਂ ਵੱਡੀ ਤਾਕਤ ਆ। ਇਹ ਡਰਦੇ ਨੇ, ਇਹੀ ਆ ਸਭ ਤੋਂ ਵੱਡਾ ਕਾਰਨ ਜਿਹੜਾ ਮਹਾਨ ਸਾਨੂੰ ਲੱਗਦਾ। ਇਹ ਤਾਂ ਹੀ ਉਹਨਾਂ ਨੇ ਨੌਦੀਪ ਨੂੰ ਅਰੈਸਟ ਕੀਤਾ ਸੀ ਕਿਸਾਨ ਅੰਦੋਲਨ ਵੇਲੇ ਵੀ ਮਜ਼ਦੂਰਾਂ ਨੂੰ ਜਾਗਰਿਤ ਕਰ ਰਹੀ ਆ। ਆਤੰਕਵਾਦੀ ਸੰਗਠਨ ਨਾਲ ਜੁੜਿਆ ਹੋਇਆ ਇਹੋ ਜਿਹਾ ਇੱਕ ਕੇਸ ਆ ਲਖਨਊ ਦਾ, ਉਹਨੂੰ ਦਿੱਲੀ ਤੇ ਜੇ ਦਿੱਲੀ 'ਚ ਜਿਹੜਾ ਵੀ ਕੰਮ ਕਰੀ ਜਾਂਦਾ, ਕਿਸਾਨ ਯੂਨੀਅਨ ਵਿੱਚ ਕੰਮ ਕਰੀ ਜਾਂਦੇ ਆ, ਜਿਹੜੇ ਮਜ਼ਦੂਰ ਯੂਨੀਅਨ ਵਿੱਚ ਕੰਮ ਕਰੀ ਜਾਂਦੇ ਆ, ਉਹਨਾਂ ਦੇ ਘਰਾਂ 'ਚ ਹੁਣ ਪਿਛਲੇ ਦਿਨੋਂ ਬਠਿੰਡੇ ਵਿੱਚ ਵੀ ਕਿਸਾਨ ਯੂਨੀਅਨ ਦੀ ਇੱਕ ਨੇਤਾ ਜਿਹੜੇ ਕੰਮ ਕਰਦੇ ਹੈਗੇ ਕਿਸਾਨਾਂ ਵਾਸਤੇ, ਉਹਨਾਂ ਦੇ ਘਰੇ ਵੀ ਰੇਡ ਇਸੇ ਤਰੀਕੇ ਨਾਲ। ਹਾਂ, ਉਹਨਾਂ ਦੇ ਘਰੇ ਚਾਰ ਵਜੇ ਸੁਬਾਹ ਇਕੱਠੇ ਹੋ ਕੇ ਐਨ ਆਈ ਏ ਹੀ ਗਿਆ ਸੀਗਾ ਰੇਡ ਕਰਨ। ਅੱਜ ਸਾਡੇ ਘਰੇ ਪੰਜ ਵਜੇ ਪੰਜ ਵਜੇ ਇਹਨਾਂ ਨੇ ਦਰਵਾਜ਼ਾ ਖੜਕ ਖੜਾਇਆ ਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਕੌਣ ਆ ਗਿਆ, ਸਾਨੂੰ ਕੀ ਪਤਾ ਪੰਜ ਵਜੇ ਕੌਣ ਆ ਗਿਆ। ਫੇਰ ਪੰਜ ਤਿੰਨ ਪੰਜ ਵੱਜ ਕੇ ਪੈਂਤੀ ਮਿੰਟ ਤੇ ਇਹਨਾਂ ਨੇ ਰਿਪੋਰਟ ਬਣਾਈ ਆ ਵੀ ਤੇ ਪੰਜ ਵੱਜ ਕੇ ਪੈਂਤੀ ਮਿੰਟ ਤੇ ਸ਼ੁਰੂ ਕੀਤਾ। ਮੁੱਦਾ ਇਹ ਆ ਵੀ ਅਸੀਂ ਵੀ ਇੱਥੇ ਜਿਹੜੇ ਵੀ ਆਤੰਕਵਾਦੀ ਸੰਗਠਨ ਆ, ਉਹਨਾਂ ਨਾਲ ਇਹਨਾਂ ਦਾ ਕੋਈ ਲਿੰਕ ਆ। ਇਹ ਇਹ ਮੁੱਦਾ ਬਣਾ ਕੇ ਉਹਨਾਂ ਨੇ ਸਾਰਾ ਵੀ ਉਹਨਾਂ ਨੇ ਕੂੜਾ ਵੀ ਕੂੜਾ ਵੀ ਇਕੱਠਾ ਕਰਕੇ ਦੇਖਿਆ, ਇੱਕ ਇੱਕ ਕਾਗਜ਼ ਚੈੱਕ ਕਰਕੇ ਦੇਖਿਆ, ਇੱਕ ਇੱਕ ਡਾਇਰੀ, ਦੋ ਡਾਇਰੀਆਂ ਤਿੰਨ ਲੈ ਕੇ ਗਏ ਆ, ਦੋ ਤਿੰਨ ਕਾਗਜ਼ ਲੈ ਕੇ ਗਏ ਆ, ਇੱਕ ਮੋਬਾਈਲ ਫੋਨ ਲੈ ਕੇ ਗਏ ਮੇਰਾ। ਉਹਨਾਂ ਨੇ ਜਿਹੜਾ ਮੈਂ ਵਰਤਦਾ ਮੋਬਾਈਲ ਫੋਨ, ਉਹਨੂੰ ਐਂ ਬਣਾਇਆ ਉਹਨਾਂ ਨੇ ਵੀ ਇਹ ਬਰਾਮਦ ਹੋਇਆ। ਇੱਕ ਤਾਂ ਹੋਇਆ ਵੀ ਊਂ ਹੀ ਲੁਕੋ ਕੇ ਰੱਖਣਾ, ਇੱਕ ਵਰਤਣਾ ਤੇ ਬਰਾਮਦ ਥੋੜੀ ਲਿਖਾਂਗੇ, ਉਹ ਲਿਖ ਕੇ ਗਏ ਆ। ਤੇ ਦੂਜਾ ਇੱਕ ਕਾਪੀ ਸਾਨੂੰ ਦੇ ਗਏ ਵੀ ਅਸੀਂ ਆਹ ਆਹ ਕਰਿਆ।
ਇਸ ਖਬਰ ਤੇ ਇਸ ਸ਼ਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਐਸੇ ਹੀ ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਜਿਹੜਾ ਕਿ ਹੁਣ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ, ਨੌਦੀਪ ਘਰ ਦੇ ਘਰ ਦੇ ਵਿੱਚ ਐਨਆਈਏ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਜਿਸ ਦਾ ਕਿ ਵਿਰੋਧ ਵੀ ਕੀਤਾ ਜਾ ਰਿਹਾ ਹੈ।
ਜੀ, ਕੀ ਕੁਝ ਹੋਰ ਜਾਣਕਾਰੀ
ਪਰਮ, ਪਹਿਲਾਂ ਜਿਹੜੇ ਸਾਡੇ ਨਾਲ ਵਿਊਅਰਸ ਜੁੜੇ ਆ, ਅੱਜ ਨੌਦੀਪ ਦਾ ਮਾਮਲਾ ਲਗਭਗ ਦੋ ਸਾਲਾਂ ਬਾਅਦ ਉਕਤ ਲੜਕੀ ਹੈ ਜਿਹੜੀ ਸੁਰਖੀਆਂ ਦੇ ਵਿੱਚ ਆਈ ਹੈ।
ਜੀ?
ਇਹ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਕਿਸਾਨ ਅੰਦੋਲਨ ਵਿੱਚ ਇੱਕ ਫੈਕਟਰੀ ਦੇ ਵਿੱਚ ਜਿਹੜੇ ਕੰਮ ਕਰਦੇ ਸੀ ਮਜ਼ਦੂਰ, ਉੱਥੇ ਧਰਨੇ ਪ੍ਰਦਰਸ਼ਨ ਤੋਂ ਬਾਅਦ ਇਸ ਲੜਕੀ ਨੂੰ ਹਰਿਆਣਾ ਪੁਲਿਸ ਨੇ ਜਿਹੜਾ ਕਸਟਡੀ ਦੇ ਵਿੱਚ ਲਿਆ ਸੀ ਤੇ ਅਮਰੀਕਾ ਦੀ ਰਾਸ਼ਟਰਪਤੀ ਕਮਲਾ ਹੈਰਿਸ ਤੇ ਉਹਨਾਂ ਦੇ ਹੋਰ ਰਿਸ਼ਤੇਦਾਰਾਂ ਨੇ ਨੌਦੀਪ ਕੌਰ ਦੇ ਹੱਕ ਵਿੱਚ ਉਸ ਵੇਲੇ ਟਵੀਟ ਕੀਤਾ ਸੀ, ਜਿਸ ਤੋਂ ਬਾਅਦ ਨੌਦੀਪ ਕੌਰ ਜਿਹੜੀ ਪੂਰੀ ਦੁਨੀਆ ਦੇ ਨਕਸ਼ੇ ਤੇ ਉੱਭਰ ਕੇ ਸਾਹਮਣੇ ਆਈ ਸੀ। ਤਾਂ ਐਨਆਈਏ ਨੇ ਲਖਨਊ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਲਖਨਊ ਵਿੱਚ ਕੁਝ ਅੱਤਵਾਦੀ ਗਤੀਵਿਧੀਆਂ ਨਾਲ ਇਸ ਦੇ ਤਾਰ ਜੁੜੇ ਹੋਣ ਦੇ ਚਲਦਿਆਂ ਕੁਝ ਦਿਨ ਪਹਿਲਾਂ ਬਠਿੰਡਾ ਜ਼ਿਲ੍ਹੇ ਵਿੱਚ ਵੀ ਰੇਡ ਕੀਤੀ ਸੀ। ਤਾਂ ਸੇਮ ਪ੍ਰੋਸੈਸ ਦੇ ਅੰਤਰਗਤ ਜਿਹੜੀ ਅੱਜ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਤਹਿਸੀਲ ਮਲੋਟ ਦੇ ਅਧੀਨ ਆਉਂਦਾ ਥਾਣਾ ਲੱਖੇਵਾਲੀ ਹੈ ਤੇ ਲੱਖੇਵਾਲੀ ਦੇ ਅਧੀਨ ਪਿੰਡ ਗੰਧੜ ਹੈ ਜਿੱਥੋਂ ਦੀ ਨੌਦੀਪ ਕੌਰ ਵਾਸੀ ਹੈ, ਉੱਥੋਂ ਰੇਡ ਕੀਤੀ ਹੈ। ਪਰਿਵਾਰਕ ਮੈਂਬਰਾਂ ਤੇ ਮਜ਼ਦੂਰ ਜਥੇਬੰਦੀਆਂ ਦੇ ਵਿਰੋਧ ਤੋਂ ਬਾਅਦ ਆਖਿਆ ਜਾਂਦਾ ਹੈ ਕਿ ਉੱਥੋਂ ਐਨਆਈਏ ਦੀਆਂ ਟੀਮਾਂ ਕੁਝ ਦਸਤਾਵੇਜ਼ ਤੇ ਨੌਦੀਪ ਦੇ ਬ੍ਰਦਰ ਦਾ ਇੱਕ ਫੋਨ ਹੈ ਜਿਹੜਾ ਆਪਣੇ ਨਾਲ ਲੈ ਗਈਆਂ।
ਜੀ
ਜੇ ਨੌਦੀਪ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਬਹੁਤ ਹੀ ਗਰੀਬ ਪਰਿਵਾਰ ਦੀ ਲੜਕੀ ਹੈ, ਚਾਰ ਭੈਣਾਂ ਨੇ, ਇੱਕ ਬ੍ਰਦਰ ਹੈ, ਸਿਰਫ ਦਿਹਾੜੀ ਮਜ਼ਦੂਰੀ ਵਾਲਾ ਪਰਿਵਾਰ ਹੈ। ਸਿਰਫ ਇੱਕ ਅਮਰੀਕੀ ਰਾਸ਼ਟਰਪਤੀ ਦੇ ਪਰਿਵਾਰ ਵੱਲੋਂ ਉਹਨੂੰ ਇੱਕ ਟਵੀਟ ਰਾਹੀਂ ਹਾਈਲਾਈਟ ਕੀਤੇ ਜਾਣ ਤੋਂ ਬਾਅਦ ਉਕਤ ਲੜਕੀ ਜਿਹੜੀ ਸੁਰਖੀਆਂ ਦੇ ਵਿੱਚ ਆਈ ਸੀ ਤੇ ਜਦੋਂ ਇਹ ਬੱਚੀ ਜੇਲ੍ਹ ਦੇ ਅੰਦਰ ਬੰਦ ਸੀ ਉਦੋਂ ਵੀ ਸੈਕਸ਼ੂਅਲੀ ਹਰੈਸਮੈਂਟ ਦੇ ਮਾਮਲੇ ਦੇ ਕਰਕੇ ਸੁਰਖੀਆਂ 'ਚ ਬਣੀ ਸੀ। ਫਿਲਹਾਲ ਦੀ ਘੜੀ ਐਨਆਈਏ ਦਾ ਵੀ ਦਾਅਵਾ ਹੈ ਕਿ ਇਹ ਰੇਡਸ ਜਿਹੜੀਆਂ ਬੇਵਜ੍ਹਾ ਨਹੀਂ ਕੀਤੀਆਂ ਜਾ ਰਹੀਆਂ, ਅਕਸਰ ਕਿਤੇ ਨਾ ਕਿਤੇ ਫੰਡਿੰਗ ਜਾਂ ਟੈਰਰਿਸਟ ਐਕਟੀਵਿਟੀਜ਼ ਇਹਦੇ ਨਾਲ ਤਾਰਾਂ ਜੁੜਦੀਆਂ ਹੋ ਸਕਦੀਆਂ। ਇਹਨਾਂ ਮਾਮਲਿਆਂ ਨੂੰ ਲੈ ਕੇ ਐਨਆਈਏ ਆਉਂਦੇ ਦਿਨਾਂ ਵਿੱਚ ਜ਼ਿਲ੍ਹੇ ਦੇ ਅੰਦਰ ਹੋਰ ਵੀ ਕਈ ਥਾਵਾਂ ਤੇ ਜਿਹੜੀ ਹੈ ਸੰਭਾਵਿਤ ਰੂਪ ਵਿੱਚ ਰੇਡ ਕਰ ਸਕਦੀ ਹੈ।
ਜੀ ਬਿਲਕੁਲ, ਜਿਹੜਾ ਕਿ ਉਹਨਾਂ ਦੇ ਘਰ ਪਹੁੰਚੀ ਐਨਆਈਏ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਪਰ ਜਿਹੜਾ ਕਿ ਵਿਰੋਧ ਵੀ ਕੀਤਾ ਜਾ ਰਿਹਾ ਕਿ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਮਜ਼ਦੂਰ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ ਤੇ ਹੁਣ ਐਨਆਈਏ ਦੇ ਵੱਲੋਂ ਕੁਝ ਬਿਆਨ ਦਿੱਤਾ ਗਿਆ, ਕੁਝ ਜਿਹੜਾ ਕਿ ਉਸ ਦੇ ਘਰ ਦੇ ਵਿੱਚੋਂ ਇਸ ਤਰ੍ਹਾਂ ਦੀ ਚੀਜ਼ ਜਿਹੜੀ ਕਿ ਬਰਾਮਦ ਕੀਤੀ ਗਈ ਹੈ।
ਜੀ ਬਿਲਕੁਲ ਪਰਮ ਪਰਮ ਅਨਅਫੀਸ਼ੀਅਲ ਸੋਰਸਿਸ ਹੈ ਜਿਹੜੇ ਉਹਨਾਂ ਨੇ ਦੱਸਿਆ ਕਿ ਐਨਆਈਏ ਵੱਲੋਂ ਕਿਸੇ ਨੂੰ ਵੀ ਨਾਜਾਇਜ਼ ਰੂਪ ਦੇ ਵਿੱਚ ਕਦੇ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ। ਵਿਸ਼ੇਸ਼ ਤੌਰ ਤੇ ਜਦੋਂ ਫੰਡਿੰਗ ਦੇ ਤਾਰ ਜੁੜਦੇ ਆ, ਮੋਬਾਈਲ ਕਾਲਸ ਜੁੜਦੀਆਂ, ਤਾਂ ਉਹਨਾਂ ਦਾ ਹੀ ਇੱਕ ਪ੍ਰੋਪਰ ਮੈਪ ਤਿਆਰ ਕਰਕੇ ਉਹਦੇ ਉੱਪਰ ਹੀ ਐਨਆਈਏ ਆਪਣੀਆਂ ਮੁਹਿੰਮ ਨੂੰ ਜਿਹੜੀਆਂ ਡਰਾਈਵ ਕਰਦੀ ਹੈ। ਕਦੇ ਵੀ ਇਨੋਸੈਂਟ ਵਿਅਕਤੀ ਨੂੰ ਐਨਆਈਏ ਪਰੇਸ਼ਾਨ ਨਹੀਂ ਕਰਦਾ। ਐਨਆਈਏ ਦੇ ਜਿਹੜੇ ਸੀਕ੍ਰੇਟ ਸੋਰਸਿਸ ਆ ਉਹ ਕਲੇਮ ਕਰ ਰਹੇ ਕਿ ਬਿਲਕੁਲ ਠੋਸ ਤੱਥਾਂ ਦੇ ਆਧਾਰ ਤੇ ਜਿਹੜੀ ਛਾਪੇਮਾਰੀ ਕੀਤੀ ਗਈ ਹੈ ਤੇ ਫਰਦਰ ਜੇਕਰ ਇਸ ਲੜਕੀ ਦੇ ਤਾਰ ਕਿਤੇ ਲਖਨਊ ਨਾਲ ਹੋਈ ਕ੍ਰਿਮੀਨਲ ਜਾਂ ਟੈਰਰਿਸਟ ਐਕਟੀਵਿਟੀ ਨਾਲ ਜੁੜਨਗੇ ਤਾਂ ਕਾਰਵਾਈ ਕੀਤੀ ਜਾਵੇਗੀ। ਪਰ ਉੱਥੇ ਹੀ ਸੋਰਸਿਸ ਕਹਿ ਰਹੇ ਕਿ ਜੇਕਰ ਬੱਚੀ ਬੇਦੋਸ਼ ਹੋਈ ਤਾਂ ਇਹਨੂੰ ਕਿਸੇ ਵੀ ਤਰ੍ਹਾਂ ਨਾਲ ਪਰੇਸ਼ਾਨ ਨਹੀਂ ਕੀਤਾ ਜਾਵੇਗਾ। ਦੂਜੇ ਪਾਸੇ ਜੇਕਰ ਕੇਂਦਰ ਸਰਕਾਰ ਦੀ ਗੱਲ ਕਰ ਰਹੀ ਹੈ ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਆਗੂ ਅੱਜ ਪੱਚੀਵਾਂ ਦਿਨ ਭੁੱਖ ਹੜਤਾਲ ਦਾ ਹੋ ਗਿਆ, ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਕੇਂਦਰੀ ਏਜੰਸੀਆਂ ਨੂੰ ਖਦਸ਼ਾ ਇਸ ਗੱਲ ਦਾ ਹੈ ਕਿ ਅਨਫੋਰਚੂਨੇਟਲੀ ਡੱਲੇਵਾਲ ਦੀ ਹਾਲਤ ਹੋਰ ਖਰਾਬ ਹੁੰਦੀ ਹੈ ਜਾਂ ਐਮਰਜੈਂਸੀ ਹਾਲਾਤ ਬਣਦੇ ਹਨ ਤਾਂ ਅਜਿਹੇ ਹਾਲਾਤਾਂ 'ਚ ਕਿਹੜੇ ਕਿਹੜੇ ਲੋਕ ਹੈ ਜਿਹੜੇ ਕੇਂਦਰ ਦੇ ਵਿਰੁੱਧ ਮੁਹਿੰਮ ਦੇ ਵਿੱਚ ਪੂਰੀ ਤਰ੍ਹਾਂ ਨਾਲ ਐਕਟਿਵ ਹੋ ਸਕਦੇ ਆ, ਚੋਣ ਸੌਰੀ ਸੰਘਰਸ਼ ਦੇ ਮੈਦਾਨ ਨੂੰ ਭਖਾ ਸਕਦੇ ਆ।
ਜੀ
ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੀ ਇੱਕ ਪ੍ਰੋਕਿਉਰਮੈਂਟ ਹੈ ਕੇਂਦਰੀ ਏਜੰਸੀਆਂ ਵੱਲੋਂ ਕੀਤੀ ਜਾ ਰਹੀ ਹੈ।
ਜੀ
ਪਰ ਫਿਰ ਵੀ ਜੋ ਇਹਦੇ ਮਾਮਲੇ 'ਚ ਅਗਲਾ ਅਪਡੇਟ ਹੋਵੇਗਾ ਅਸੀਂ ਤੁਹਾਡੇ ਤੱਕ ਤਿੰਨ ਬਿਨ ਪਹੁੰਚਾਉਂਦੇ ਰਵਾਂਗੇ।
ਜੀ ਬਿਲਕੁਲ ਯਾਰ ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।